ਹੁਣ ਕਈ ਆਉਂਦੇ ਨਾ ਪਿਆਰ ਦੇ ਭਿੱਜੇ, ਉਹ ਮਹਾਰਾਜ ਦੇ ਸਨਮੁਖ ਹੁੰਦੇ ਆ, ਦੋ ਹੱਥ ਜੋੜਦੇ ਆ, ਨੇਤਰਾਂ ਚੋਂ ਛਮ ਛਮ ਹੰਝੂਆਂ ਦੀ ਝੜੀ ਲੱਗ ਜਾਂਦੀ। ਪ੍ਰੇਮ ਦੀ ਨਿਸ਼ਾਨੀ ਹੈ। ਪਿਆਰੇ ਦੇ ਦੀਦਾਰ ਹੋਏ, ਤਨ ਮਨ ਨਿਹਾਲ ਹੋ ਗਿਆ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾ ਉਹ ਫਿਰ ਡੁੱਲ੍ਹ ਪੈਂਦੇ ਆ।
ਸਾਹਮਣੇ।
ਇਹ ਪਿਆਰ ਦੀ ਨਿਸ਼ਾਨੀ ਆ। ਤੇ ਜਿੱਦਣ ਅਸੀਂ ਸਮਝ ਲਿਆ ਨਾ, ਗੁਰੁ ਨਾਨਕੁ ਜਿਨ ਸੁਣਿਆ ਪੇਖਿਆ ਸੇ ਫਿਰਿ ਗਰਭਾਸਿ ਨਾ
ਪਰਿਆ ਰੇ।
ਫਿਰ ਜ਼ਿੰਦਗੀ ਜਿਉਣ ਦਾ ਆਨੰਦ ਆ। ਤੇ ਆਓ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਤੇ ਦਾਤਾਰ ਨੌਵੇਂ ਗੁਰੂ ਨਾਨਕ ਜੀ, ਉਹਨਾਂ ਦੇ ਸੋਹਣੇ ਚਰਨਾਂ ਤੇ ਮਸਤਕ ਲਾਈਏ। ਆਓ ਪਿਆਰ ਵਿੱਚ ਭਿੱਜ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।